ਹਾਂਜੀ ਮੁੰਡਿਓ ਜੀ,
ਬਸ ਤਿਆਰੀਆਂ ਬਾਬਾ, ਤਿਆਰੀਆਂ ਤਿਆਰੀਆਂ।
ਤਿਆਰੀਆਂ ਨੇ? ਨਹੀਂ ਯਾਰ, ਮੈਂ ਥੋੜਾ ਗਲਾ ਕੱਢਦਾ। ਹਾਂਜੀ ਮੁੰਡੇ, ਤਿਆਰੀ ਆ?
ਹਾਂਜੀ, ਰਾਣਾ ਸਾਹਿਬ ਨੂੰ ਚੱਲੇ।
ਰਾੜਾ ਸਾਹਿਬ ਚੱਲੇ ਆ।
ਜੇਬ ਚ ਪਾਉਣ ਲੱਗੇ ਟੋਕਨ ਸੈੱਟ ਤਾਂ ਆ ਬਣਾ ਇੱਕ ਸਟੋਰੀ ਪਾ ਦਈਏ।
ਇਹ ਗੁਰਦੁਆਰਾ ਸ਼੍ਰੀ ਮੋਤੀ ਰਾਮ ਮਹਿਰਾ ਜੀ।
ਮੋਤੀ ਰਾਮ ਮਹਿਰਾ ਦਾ।
ਹੂੰ, ਸਾਰਾ ਪਰਿਵਾਰ ਕੋਹਲੂ ਚ ਪੀੜ ਦਿੱਤਾ ਸੀ। ਗੁਰਦੁਆਰਾ ਜੋਤੀ ਸਰੂਪ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਸੀ। ਇਹ ਦੁਨੀਆ ਦੀ ਸਭ ਨਾਲੋਂ ਮਹਿੰਗੀ ਜ਼ਮੀਨ ਖਰੀਦੀ ਗਈ ਸੀ ਇੱਥੇ।
ਐਸਾ ਗਿਆਨ ਜਪੋ ਮਨ ਮੇਰੇ।
ਹਵੇਲੀ ਦੀਵਾਨ ਟੋਡਰਮਲ ਜੀ। ਵਾਹਿਗੁਰੂ।
ਹਨਾ, ਕਿਹੜੀ ਇੱਟਾਂ ਸਾਡੇ ਲਾਹੌਰ
ਇਹ ਨਾਨਕਸ਼ਾਹੀ ਇੱਟ ਆ। ਹੱਲੇ ਅੰਦਰ ਰਿਹਾਇਸ਼ ਜਾਣੀ ਬੰਦ ਕੀਤੀ ਉਹ, ਕਿਉਂਕਿ ਇਮਾਰਤ ਦੀ ਸਾਰੀ ਦੀ ਰਿਪੇਅਰ ਚੱਲਦੀ ਪਈ ਆ। ਮੰਜੇ ਭਾਲਦੇ ਆ। ਭਟੂਰੇ ਖਾ ਕੇ ਭਾਨ ਪਈ ਹੋ ਨਾ ਮਾਨੇ ਨੀਂਦ, ਹੁਣ ਨੀਂਦ ਆਉਂਦੀ ਆ ਨਾ।
ਬੋਲ ਕਿੱਦਾਂ ਚਾਹੁੰਦੇ? ਚਲੋ ਜੇ ਤਾਂ ਪਿੰਡ ਚੱਲ ਜਾਵਾਂਗੇ।
ਇੱਕ ਵਾਰੀ ਫੇਰ, ਇੱਕ ਵਾਰੀ ਫੇਰ। ਹਾਂ।
ਜੇ ਟੇਲ ਆ ਗਿਆ ਫੇਰ ਉੱਥੇ ਆ ਗਈ।
ਜਾਣੇ ਪੈਣਾ।
ਫੜ ਕੇ
ਆ ਕਿਵੇਂ ਕਹਿ ਰਹੇ, ਉਹਦਾ ਚਾਰੇ ਪਾਸੇ ਘੁੰਮ ਜਾ ਸਕਦਾ।
ਸਾਰੇ ਪਾਸੇ ਘੁੰਮ ਘੁੰਮ ਰਿਹਾ ਤੂੰ, ਇਕੱਠਾ ਹੀ ਹੋ ਕੇ ਬੈਠਾ ਯਾਰ। ਕੱਲ ਤੂੰ ਐਨ ਖੁੱਲ ਕੇ ਬੈਠਾ ਹੁੰਦਾ ਹੁਣ ਤਾਂ।
ਸਿਚੁਏਸ਼ਨ ਇਦਾਂ ਦੀ ਸਮਝਿਆ ਕਰ, ਸਿਚੁਏਸ਼ਨ ਦੇ ਹਿਸਾਬ ਨਾਲ ਹੀ ਕੰਮ ਹੁੰਦਾ ਨਾ।
ਉਹ ਤਾਂ ਚੱਲ ਤੇਰਾ ਚੱਲਦਾ ਵੀ। ਆਹ ਸਾਰੇ ਕੈਮਰਾਮੈਨ ਬਣੇ ਹੋ। ਗੁਰਦੁਆਰਾ ਮੰਜੀ ਸਾਹਿਬ ਪਹੁੰਚੇ ਹੋਏ ਆ, ਮੱਥਾ ਟੇਕਣ ਲੱਗੇ ਆ। ਗੁਰਦੁਆਰਾ ਮੰਜੀ ਸਾਹਿਬ,
ਨਹੀਂ ਲੱਗ ਜਾਣੀ, ਲੱਗ ਜਾਣੀ ਆ। ਪਰ ਕੱਲ ਨੂੰ ਫੇਰ ਜਾਵੇਗਾ, ਮੌਕਾ ਹੋ ਜਾਣਾ। ਮੈਂ ਕੁੱਤੇ ਵੀ ਬੰਦਾ ਤਾਂ ਲੰਮੇ ਪੈ ਗਏ।
ਗੁਰਦੁਆਰਾ ਮੰਜੀ ਸਾਹਿਬ ਸੇਵਾਦਾਰ। ਹਾਂ ਕੁੱਕਰ ਤੇਰੇ ਦਰਬਾਰੇ। ਥੱਕੇ ਮਾਸੂਮ ਚਿਹਰਿਆਂ ਨਾਲ ਬੈਠੇ ਹੋਏ ਨੇ ਮੁੰਡੇ। ਚਾਹੀਏ
ਹਾਂਜੀ,
ਆ ਵੱਡੀ ਵੱਡਾ ਚਿਹਰਾ, ਵੱਡੇ ਚਿਹਰੇ ਤੋਂ ਜਰਾਬਾਂ ਮੰਜ ਕੇ ਲੱਥ ਦੀਆਂ ਨੇ। ਮੁੰਡੇ ਫਿੱਟ ਹੈ ਯਾਰ, ਸੱਤ ਮੋਹਰੇ ਜਾਂਦੇ ਪਏ ਮੁੰਡੇ ਫਿੱਟ ਹੀ ਆ।
ਪਿੰਡ ਜਾ ਕੇ ਵੀ ਇਦਾਂ ਹੀ ਕਹਿਣਾ।
ਸ਼ਾਮ ਦੇ ਹੋ ਗਏ ਸਾਢੇ ਪੰਜ ਤੇ ਲੁਧਿਆਣੇ ਪਹੁੰਚ ਚੁੱਕੇ ਆ ਵਾਪਸੀ ਦੇ ਰਾਹਾਂ ਤੇ। ਤਕਰੀਬਨ ਲੱਗਦਾ ਸ਼ਾਇਦ ਸਾਢੇ ਪੰਜ, ਸੱਤ, ਅੱਠ, ਨੌ ਵਜੇ ਤੱਕ ਘਰ ਪਹੁੰਚਵਾਂਗੇ। ਫਿਲਹਾਲ ਦੀ ਘੜੀ ਸਾਈਕਲ ਦੀਆਂ ਗੇੜੀਆਂ ਬੰਨੀਆਂ ਨੇ ਤੇ ਤੁਰੀ ਜਾਂਦੇ ਆ। ਬਾਕੀ ਦੇਖਦੇ ਕਿਸੇ ਪਾਸੇ ਰੁਕ ਕੇ ਚਾਹ ਪਾਣੀ ਛਕਦੇ ਆ, ਫਿਰ ਦੇਖਾਂਗੇ। ਪਹੁੰਚ ਗਏ, ਪਹੁੰਚ ਗਏ ਫਗਵਾੜੇ ਪਹੁੰਚ ਗਏ। ਵੱਜ ਗਏ ਨੌ ਤੇ ਫਗਵਾੜੇ ਪਹੁੰਚ ਚੁੱਕੇ ਆ। ਹਲੇ ਪਿੰਡ ਪਿਆ ਆ ਪੰਦਰਾਂ ਕਿਲੋਮੀਟਰ। ਹੁਣ ਇੱਥੋਂ ਕੁਛ ਖਾ ਕੇ ਫਿਰ ਪਿੰਡ ਪਹੁੰਚਦੇ ਆ ਤੇ ਰੈਸਟ ਕਰਦੇ ਆ ਜੀ। ਵੱਜ ਚੁੱਕੀ ਆ ਜੀ ਸਾਢੇ ਦਸ ਤੇ ਪਿੰਡ ਪਹੁੰਚ ਚੁੱਕੇ ਆ
ਭੁੰਦੜੀ
ਬਵਿਆਣਾ। ਹੁਣ ਗੁਰਦੁਆਰਾ ਸਾਹਿਬ ਦੇ ਮੂਹਰੇ ਜਾ ਕੇ ਜੈਕਾਰਾ ਛੱਡਣਾ ਇੱਕ। ਪਹੁੰਚ ਚੁੱਕੇ ਆ ਜੀ ਪਿੰਡ ਭਵਿਆਣੇ।
ਪਿੰਡ ਭੁੰਦੜੀ।
ਭਾਈ ਹੌਲੀ ਚੱਲੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਹੋਰ ਲਾ ਦੇ, ਪੰਜ ਕਰ ਦੇ ਪੂਰੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਂਟੀ ਤਾਰੀ ਕਿੱਥੇ ਗੋਪੀ?